ਬੇਬਲ ਕਲਾ ਗੋਲੀ ਕਾਣ ਵਰਗੇ ਇੱਕ ਅਹਿਮ ਜੜੇ ਆ ਜਿਹੜੇ ਮਸਲੇ ਆ ਉਹਦੇ ਵਿੱਚ ਸਿੱਧੇ ਤੌਰ ਤੇ ਸ਼੍ਰੋਮਣੀ ਕਾਲਦਾਨ ਨੂੰ ਆਪਾਂ ਸਾਰੇ ਗੁਨਾਹ ਮੰਨਦੇ ਹਾਂ ਕਿ ਉਹਨਾਂ ਨੇ ਉਹਨਾਂ ਦੀ ਸਰਕਾਰ ਵੇਲੇ ਆ ਇਹ ਬੇਦਵੀ ਹੋਈਆਂ ਸਨ ਇਹ ਚ ਕੋਈ ਸ਼ੱਕ ਨਹੀਂ ਆ ਕਿ ਸ਼੍ਰੋਮਣੀ ਕਾਲੀਦਾਨ ਅਤੇ ਉਸ ਸਮੇਂ ਦੀ ਕਾਲੀ ਸਰਕਾਰ ਵੱਲੋਂ ਇਹ ਜਿਹੜੀਆਂ ਘਟਨਾਵਾਂ ਵਾਪਰੀਆਂ ਸਨ ਸਾਰੀ ਇਸੀ ਕੌਮ ਦੇ ਹਿੱਦਿਆਂ ਵਿੱਚ ਬੜਾ ਅਸਲੀ ਦਾ ਗਹਿਰਾ ਦੁੱਖ ਆ ਕਿਉਂਕਿ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਭ ਇਸ਼ਤਰੀ ਹਨ ਅਤੇ ਅੱਜ ਅਸੀਂ ਸਿਕਸਥ ਫਾਊਟੇਸ਼ਨ ਦੇ ਮੱਥਾ ਵੱਲੋਂ ਸ੍ਰੀ ਕਾਂਤਰ ਸਿੰਘ ਵਿਖੇ ਕਤਰੀ ਦੇ ਵੀ ਅੱਜ ਮੰਗ ਪੱਤਰ ਦੇਣ ਵਾਸਤੇ ਆਏ ਹਾਂ ਕਿ ਜੋ ਬੇਇਜ਼ਤੀ ਕੜਨਾ ਵਾਪਰੀਆਂ ਹਨ ਸ਼੍ਰੋਮਣੀ ਕਾਲਦਲ ਸਰਕਾਰ ਨੇ ਉਸ ਗਨਾਵਾਂ ਨੂੰ ਮੰਨਿਆ ਹੈ ਅਤੇ ਸਿੱਧੇ ਤੌਰ ਤੇ ਸ਼੍ਰੋਮਣੀ ਕਾਲਦਲ ਦੇ ਉਸ ਸਮੇਂ ਦੀ ਭਾਵੇਂ ਕੈਬਨਟ ਸੀ ਉਹ ਵੀ ਗੁਨਾਹਗਾਰ ਹੈ ਅਤੇ ਉਸ ਸਮੇਂ ਦੀ ਜਿਹੜੀ ਕੋਰ ਕਮੇਟੀ ਹੈ ਜਿਹੜੀ ਅਹਿਮ ਕੋਰ ਕਮੇਟੀ ਮੀਡੀਆ ਕਰਦੀ ਹੈ ਇਹ ਜੇ ਸਾਧਨ ਬੇਨਤੀ ਕਰਨ ਵਾਸਤੇ ਆਏ ਹਾਂ ਕਿ ਉਸ ਸਮੇਂ ਦੀ ਜਿਹੜੀ ਕੋਰ ਕਮੇਟੀ ਆ ਉਸ ਨੂੰ ਵੀ ਤਲਬ ਕੀਤਾ ਜਾਵੇ ਉਸ ਨੂੰ ਸਜ਼ਾ ਲਈ ਜਾਵੇ ਕਿਉਂਕਿ ਜਿਹੜੀ ਘਟਨਾ ਵਾਪਰੀਆਂ ਹਨ ਪੰਥ ਸਰਕਾਰ ਅਕਾਲੀ ਦਲ ਦੀ ਅਤੇ ਬੜੀ ਦੁੱਖ ਦੀ ਗੱਲ ਹੈ ਉਸ ਟਾਈਮ ਦੇ ਸਾਡੀ ਸਰਕਾਰ ਨੇ ਅਸੀਂ ਵੀ ਸਰਕਾਰ ਦਾ ਚਲੋ ਅਸੀਂ ਫੈਡਰੇਸ਼ਨ ਵੱਲੋਂ ਵੀ ਇਹਨਾਂ ਸਹਿਯੋਗ ਦਿੰਦੇ ਰਹੇ ਹਾਂ ਪਰ ਜਦੋਂ ਗੁਰੂ ਮਹਾਰਾਜ ਦੀ ਬੇਦਵੀ ਦਾ ਮਸਲਾ ਆਉਂਦਾ ਹੈ ਉਸ ਵਿੱਚ ਅਸੀਂ ਸਾਡੇ ਵਾਸਤੇ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਭ ਤੋਂ ਸਾਨੂੰ ਪਹਿਲੇ ਹਨ ਇਸ ਕਰਕੇ ਅਸੀਂ ਜੇ ਤਾਂ ਸਭ ਨੂੰ ਬੇਨਤੀ ਕਰਦੇ ਹਾਂ ਕਿ ਉਸ ਸਮੇਂ ਦੀ ਜਿਹੜੀ ਕੋਰ ਕਮੇਟੀ ਆ ਉਸ ਨੂੰ ਵੀ ਤਲਬ ਕੀਤਾ ਜਾਵੇ ਕਿਉਂਕਿ ਕੋਰ ਕਮੇਟੀ ਦੇ ਜਿਹੜੇ ਫੈਸਲੇ ਕੀਤੇ ਗਏ ਹਨ ਅਤੇ ਕੈਬਨ ਜਿਹੜੀ ਜਿਹੜੀ ਕੈਬਨਟ ਆ ਉਹਨੂੰ ਵੀ ਤਲਬ ਕੀਤਾ ਜਾਵੇ ਇਹ ਚ ਕੋਈ ਸ਼ੱਕ ਨਹੀਂ ਆ ਕਿ ਕਾਲੀ ਦਲ ਦੇ ਢੜੇ ਦੋ ਢੜੇ ਬਣ ਚੁੱਕੇ ਹਨ ਪਾਰੇ ਜਿੰਨੇ ਵੀ ਧੜੇ ਹਨ ਇਸ ਮੁਖ ਰੂਪ ਤੇ ਇਹ ਸਾਰੇ ਜ਼ਿੰਮੇਵਾਰ ਹਨ ਇਨ੍ਹਾਂ ਸਾਰਿਆਂ ਤਲਬ ਕਰਕੇ ਜਿਹੜੀ ਆ ਸਭ ਕੁ ਸਜ਼ਾ ਲਉਣੀ ਚਾਹੀਦੀ ਹੈ ਇਸ ਤਰ੍ਹਾਂ ਹੈ ਕਿ ਅੱਜ ਅਸੀਂ ਅਕਾਲ ਤਖਤ ਸਾਹਿਬ ਦੇ ਸਕਤਰੇ ਤੇ ਜਥੇਦਾਰ ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਆਏ ਸੀ ਜਿਸ ਤਰ੍ਹਾਂ ਕਿ ਪ੍ਰਧਾਨ ਜੀ ਨੇ ਵੀ ਦੱਸਿਆ ਕਿ ਪਿਛਲੇ ਸਮੇਂ ਦੇ ਦੌਰਾਨ ਜਿਹੜੀਆਂ ਨਾ ਬੜੀਆਂ ਮੁਖ ਕੜਨਾਵਾਵਾਂ ਵਾਪਰੀਆਂ ਜਿਨ੍ਹਾਂ ਦੇ ਨਾਲ ਸਿੱਖ ਕੌਮ ਦੇ ਅੱਖ ਨੂੰ ਬੜੀ ਢਾਹ ਲੱਗੀ ਆ ਸਾਡਾ ਅੰਤਰਰਾਸ਼ਟਰੀ ਪੱਧਰ ਤੇ ਵੀ ਵਿਕਾਰ ਜਿਹੜਾ ਵਾ ਸਿੱਖਾ ਦਾ ਅਸੀਂ ਜਿਹੜਾ ਵਾ ਖਰਾਬ ਹੋਇਆ ਤੇ ਆਪਸੀ ਜਿੱਦਾਂ ਇਹਦੇ ਨਾਲ ਪੜਤ ਰਹੀ ਆ ਵੀ ਅਸੀਂ ਆਪੋ ਪਾਰਡ ਦੇ ਵਿੱਚ ਰਹੇ ਆ ਉਹਦੇ ਵਿੱਚ ਬੈਬਲ ਕਲਾਂ ਗੋਲੀकांड ਹੋ ਗਿਆ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਦਬੀਆਂ ਹੋ ਗਈਆਂ ਸੌਦਾ ਸਾਧ ਨੂੰ ਮਾਫੀ ਦੇਣ ਦਾ ਮੁੱਦਾ ਹੋ ਗਿਆ ਇਹਦੇ ਵਿੱਚ ਜਿਹੜਾ ਮੰਨਿਆ ਜਾਂਦਾ ਕਿ ਮੁੱਖ ਤੌਰ ਦੇਤੇ ਜਿਹੜੀਆਂ ਉਦੋਂ ਸ਼ਕਤੀਆਂ ਦੀਆਂ ਧਿਰਾਂ ਸੀਗੀਆਂ ਜਾਂ ਉਹ ਧਾਰਮਿਕ ਸੀਗੀਆਂ ਜਾਂ ਉਹ ਰਾਜਸੀ ਸ਼ਕਤੀਆਂ ਦੀਆਂ ਧਿਰਾਂ ਸੀਗੀਆਂ ਕਾਲੀ ਦਲ ਸੀਗਾ ਜਨ ਇਨਾਂ ਨੂੰ ਮੁੱਖ ਤੌਰ ਤੇ ਜ਼ਿੰਮੇਵਾਰ ਮੰਨਿਆ ਗਿਆ ਕਿ ਇਹਨਾਂ ਨੇ ਉਦੋਂ ਮੌਕਾ ਰਹਿੰਦਿਆਂ ਜਿਹੜਾ ਵਾ ਕੋਈ ਵੀ ਐਕਸ਼ਨ ਪ੍ਰੋਪਰ ਨਹੀਂ ਲਿਆ ਜਿਹਦੇ ਨਾਲ ਇੱਕ ਬੜਾ ਵੱਡਾ ਗਹਿਰਾ ਜਿਹੜਾ ਰੋਸ ਹੈ ਉਹ ਸਿੱਖ ਕੌਮ ਦੇ ਵਿੱਚ ਜਿਹੜਾ ਵਾ ਉਤਪਨ ਹੋਇਆ ਉਹਦੇ ਨਾਲ ਧੜੇ ਬਣੇ ਸਾਡਾ ਵਿਕਾਰ ਜਿਹੜਾ ਵਾ ਉਹ ਖਰਾਬ ਹੋਇਆ ਅੰਤਰਰਾਸ਼ਟਰੀ ਪੱਧਰ ਤੇ ਉਹ ਅਸੀਂ ਮਹਿਸੂਸ ਕਰਦੇ ਹਾਂ ਕਿ ਉਦੋਂ ਇੱਕ ਕੋਈ ਛੋਟਾ ਧੜਾ ਜਾਂ ਕੋਈ ਗਿਣਤੀ ਗਿਣਤੀ ਦੇ ਬੰਦੇ ਨਹੀਂ ਉਸ ਲਈ ਜ਼ਿੰਮੇਵਾਰ ਨਹੀਂ ਹੈਗੇ ਅੱਜ ਜਿਹੜੇ ਕੋਸ਼ ਅਕਾਲੀ ਦਲ ਨਾਲੋਂ ਤੁਹਾਡਾ ਵੱਖਰਾ ਵੀ ਹੋ ਗਿਆ ਆ ਕੁਝ ਬਲੂਕ ਵੱਖਰੇ ਹੋਗੇਗੇ ਇਹ ਸਾਰੇ ਉਹ ਸਮੂਹਕ ਤੌਰ ਤੇ ਜ਼ਿੰਮੇਵਾਰ ਨੇ ਲੋਕ ਇਹ ਉਹਨਾਂ ਦੀ ਵੀ ਉਨੀ ਜ਼ਿੰਮੇਵਾਰੀ ਬਣਦੀ ਹੈ ਜਿਹੜੀ ਉਸ ਸਮੇਂ ਦੀ ਕੋਰ ਕਮੇਟੀ ਸੀਗੀ ਉਹਨਾਂ ਨੇ ਵੀ ਫੈਸਲੇ ਲਏ ਜਾਂ ਜ਼ਿੰਮੇਵਾਰ ਲੀਡਿੰਗ ਪਰਸਨ ਸੀਗੇ ਜਿਹੜੇ ਅਕਾਲੀ ਦਲ ਦੇ ਅੱਜ ਉਹ ਭਾਵੇਂ ਅਕਾਲੀ ਦਲ ਨਾਲੋਂ ਮੇਰੇ ਨਾਲੋਂ ਵੱਖਰੇ ਨੇ ਇੱਕ ਵੱਖਰ ਧੜਾ ਬਣ ਗਿਆ ਇਹਨਾਂ ਸਾਰਿਆਂ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ ਤੇ ਅਸੀਂ ਮਹਿਸੂਸ ਕਰਦੇ ਹਾਂ ਇਸ ਚੀਜ਼ ਨੂੰ ਤੇ ਅਸੀਂ ਇਹਨਾਂ ਨੂੰ ਬੇਨਤੀ ਵੀ ਕਰਦੇ ਹਾਂ ਇਹਨਾਂ ਸਾਰਿਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਆਪਣੇ ਗੁਨਾਹਾਂ ਦੀ ਮਾਫੀ ਮੰਗਣੀ ਚਾਹੀਦੀ ਹੈ ਇਹਦੇ ਨਾਲ ਕੋਈ ਛੋਟਾ ਨਹੀਂ ਹੋ ਜਾਂਦਾ ਇਹ ਜਿਹਨਾਂ ਨੇ ਮੰਨ ਗਿਆ ਵੀ ਅਸੀਂ ਗਲਤੀਆਂ ਕੀਤੀਆਂ ਤੇ ਇਹਨਾਂ ਨੂੰ ਗੁਨਾਹ ਆਪਣੇ ਕਬੂਲ ਕਰ ਲੈਣੇ ਚਾਹੀਦੇ ਆ ਜੇ ਇਦਾਂ ਕਰਦੇ ਆ ਤੇ ਕੌਮ ਦੇ ਵਿੱਚ ਏਕਤਾ ਵਧਦੀ ਆ ਸਾਡਾ ਹੋਰ ਵਕਾਰ ਕੌਮ ਦਾ ਉੱਚਾ ਹੁੰਦਾ ਵਾ ਸਾਡੀ ਆਪਸੀ ਪਿਆਰ ਵਧਦਾ ਵਾ ਅੱਜ ਅਸੀਂ ਜਿਹੜਾ ਖੇਰੂ ਖੇਰੂ ਹੋਏ ਪੜਿਆ ਇਹਨਾਂ ਖੇਰੂ ਖੇਰੂ ਹੋਣ ਦੇ ਨਾਲ ਜਿਹੜੀਆਂ ਦੂਜੀਆਂ ਸ਼ਕਤੀਆਂ ਵਾਂ ਉਹ ਸਾਡੀ ਕੌਮ ਨੂੰ ਨੀਵਾ ਵਿਖਾਉਣ ਦੇ ਲਈ ਸਾਡੀ ਤਾਕਤ ਨੂੰ ਘਟ ਕਰਨ ਦੇ ਲਈ ਸਾਨੂੰ ਥਾਂ ਥਾਂ ਦੇ ਉੱਤੇ ਜਿਹੜੀ ਆ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਉਹਨਾਂ ਦਾ ਕਰਨਾ ਪੈ ਰਿਹਾ ਤੋਂ ਅੱਜ ਸਮੇਂ ਦੀ ਬਹੁਤ ਵੱਡੀ ਲੋੜ ਵਾ ਕਿ ਇਹਨਾਂ ਨੂੰ ਇਹ ਆਪਣੇ ਨਿੱਜੀ ਮਫਾਤਾਂ ਤੋਂ ਉੱਪਰ ਉੱਠ ਕੇ ਜਿਹੜੀ ਵੀ ਗੁਨਾਹਗਰ ਲੋਕ ਨੇ ਬੜੀ ਇਮਾਨਦਾਰੀ ਦੇ ਨਾਲ ਆ ਕੇ ਜਿਹੜਾ ਵਾ ਇੱਥੇ ਕੋਰ ਕਮੇਟੀ ਦੀ ਇਹਨਾਂ ਜਿਹੜੀ ਪੋਸਟ ਸਮੇਂ ਦੀ ਅਕਾਲੀ ਦਲ ਦੀ ਕੋਰ ਕਮੇਟੀ ਆ ਜਥੇਦਾਰ ਸਾਹਿਬ ਨੂੰ ਅਸੀਂ ਇਹ ਹੀ ਅਪੀਲ ਕੀਤੀ ਆ ਕਿ ਇੱਕ ਬੜੀ ਪਾਵਰਫੁਲ ਕਿਸੇ ਪਾਰਟੀ ਦੀ ਜਿਹੜੀ ਕੋਰ ਕਮੇਟੀ ਹੁੰਦੀ ਆ ਉਹਨਾਂ ਨੂੰ ਵੀ ਇੱਥੇ ਆ ਕੇ ਇਹਨਾਂ ਗੁਨਾਹਾਂ ਦੀ ਮਾਫੀ ਮੰਗਣੀ ਚਾਹੀਦੀ ਕਿਉਂਕਿ ਸਾਰਾ ਕੋਰਸ ਉਹਨਾਂ ਦੇ ਵੀ ਨੋਟਸ ਹੋਊਗਾ ਇਹ ਅਕਾਲੀ ਦਲ ਦੀ ਸਮੁੱਚੀ ਜਿਹੜੀ ਮੁਖ ਲੀਡਰਸ਼ਿਪ ਆ ਉਹ ਸਵੀਕਾਰ ਕਰ ਚੁੱਕੀ ਐ ਇਸ ਚੀਜ਼ ਨੂੰ ਇਹਦੇ ਵਿੱਚ ਇਹ ਆ ਵੀ ਕੋਈ ਘਟਦਾ ਨਹੀਂ ਤੇ ਨਾ ਕੋਈ ਰੁਤਬਾ ਨਹੀਂ ਘਟਦਾ ਇਹ ਤੇ ਗੁਰੂ ਮਹਾਰਾਜ ਦੀ ਬਾ ਮਾਲਕ ਦੇ ਆ ਕੇ ਦਰਦੇ ਤੇ ਆਪਣੇ ਗ੍ਰਾਹਾਂ ਨੂੰ ਇਹ ਕਬੂਲ ਕਰਨਾ ਤੇ ਜਿਹੜੀ ਹੈ ਮਾਲਕ ਇਹਨਾਂ ਨੂੰ ਚੜੀ ਸਬੱਤ ਬਖਸ਼ੀ ਅੱਗੇ ਤੇ ਤਾਂ ਕਰਕੇ ਕਿ ਕੌਮ ਦੀ ਜਿਹੜੀ ਹੈ ਚੜ੍ਹਦੀ ਕਲਾ ਹੋ ਸਕਦੇ ਇਹਦੇ ਵਿੱਚ ਅਸੀਂ ਮਹਿਸੂਸ ਕਰਦੇ ਆਂ ਵੀ ਸ਼੍ਰੋਮਣੀ ਕਮੇਟੀ ਆ ਅਕਾਲੀ ਦਲ ਵਾ ਇਹ ਸਾਡੀਆਂ ਧਾਰਮਿਕ ਤੇ ਰਾਜਸੀ ਧਿਰਾਂ ਨੇ ਸਾਡੀ ਕੌਮ ਨੂੰ ਸ਼ਕਤੀ ਇੱਥੋਂ ਹੀ ਮਿਲਨੀ ਹੈ ਬੜੀ ਕੁਰਬਾਨੀਆਂ ਵਾਲੀਆਂ ਜਿਹੜੀਆਂ ਵਾ ਇਹ ਹੈਗੀਆਂ ਧਿਰਾਂ ਨੇ ਇਹਨਾਂ ਦੇ ਵਕਾਰ ਨੂੰ ਅਸੀਂ ਜਿਹੜਾ ਵਾ ਟਾ ਨਾ ਲਈਏ ਇਹਨਾਂ ਨੂੰ ਨਾਂ ਪਿੱਛੇ ਲੈ ਕੇ ਜਾਈਏ ਕੌਮ ਦੀ ਜੇ ਚੜ੍ਹਦੀ ਕਲਾ ਚਾਹੁੰਦੇ ਆ ਜੇ ਸਿੱਖ ਪੰਥ ਦੀ ਚੜ੍ਹਦੀ ਕਲਾ ਚਾਹੁੰਦੇ ਆ ਤੇ ਇਹ ਬੜੀਆਂ ਜ਼ਿੰਮੇਵਾਰ ਦੋ ਸਾਡੀਆਂ ਤਰ੍ਹਾਂ ਨੇ ਰਾਜਸੀ ਤੇ ਜਿਹੜੀ ਹੈਗੀ ਆ ਪੋਲੀਟੀਕਲ ਤਰ੍ਹਾਂ ਜਿਹੜੀਆਂ ਹੈਗੀਆਂ ਨੇ ਤੇ ਧਾਰਮਿਕ ਇਹਨਾਂ ਨੂੰ ਚਾਹੀਦਾ ਕਿ ਆਪਣਾ ਜਿਹੜਾ ਵਾ ਉਹ ਜ਼ਿੰਮੇਵਾਰੀ ਦੇ ਨਾਲ ਆਪਣਾ ਰੋਲ ਜਿਹੜਾ ਵਾ ਨਿਭਾਉਂਦੇ ਰਹਿਣ ਜਿਹੜੇ ਵੀ ਇਹਨਾਂ ਲਈ ਗੁਲਾਹ ਕਰ ਇਹਨਾਂ ਚੀਜ਼ਾਂ ਲਈ ਹੈਗੇ ਨੇ ਉਹਨਾਂ ਨੂੰ ਆਪਣੀ ਇਮਾਨਦਾਰੀ ਦੇ ਨਾਲ ਇੱਥੇ ਆ ਕੇ ਪੂਰੀ ਸੋਚੀ ਸਿੱਖ ਕੌਮ ਦੇ ਸਾਹਮਣੇ ਜਿਹੜਾ ਆਪਣਾ ਪੱਖ ਰੱਖ ਦੇਣਾ ਚਾਹੀਦਾ ਗੱਲ ਪਕੜ ਕੇ ਆ ਕੇ